ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਰੋਬ ਦਿਮਾਗ ਚ ਮੈਨੂੰ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੁਹਾਲੀ ਵਾਲੇ ਮੋੜੀ ਤੇ ਆ ਕੇ ਖਰੜ ਕੋਲੇ ਆਹਤ ਕੰਮਟ ਲਿਆ ਦਿੰਦੇ ਨੂੰ ਕੁਛ ਨਾ ਕੁਛ ਉਹਨੂੰ ਕੱਢਿਆ ਜਾਊਗਾ ਚਨਾਲ ਚੰਡੀਗੜ੍ਹ ਸੀ ਜਾਣ ਲੱਗੇ ਕਈ ਤਾਂ ਕਹਿੰਦੀ ਸੀ ਬਾਜੀ ਇਸ ਬਾਰਡਰ ਤੇ ਲੱਗਿਆ ਮੈਂ ਕਿੰਦਾ ਨਹੀਂ ਜਾਂਦੇ ਸੀ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਪੰਡਾ ਦੇਸ ਪਰ ਅਸੀਂ ਕਹਾਂ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ 92 ਜਨਕ ਤੱਥੇ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਤੋਂ ਨਿਕਲ ਸਾਰੇ ਮਾਰਿਸ਼ ਕਰਦੇ ਕਿਉਂਕਿ ਜਦੋਂ ਇਧਰੋਂ ਆਏ ਨਾਲ ਗਿਆ ਤਾਂ ਬੈਟ ਲਾ ਦੇਣੀ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਉਹ ਸਾਡੇ ਸਾਡੇ ਨਹੀਂ ਬਚ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੋ ਜਾਂਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸੂਰ ਲੈ ਕੇ ਆਏ ਚੰਡੀਗੜ੍ਹੋਂ ਸੇਵਨ ਵੀ ਕਰਨਾ ਗਿਆ ਬਹੁਤ ਆ ਬੇਰੀ ਚਾਗੇ ਹੋਰ ਕੋਈ ਚੱਤਰ ਨਹੀਂ ਆਇਆ ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਰੇ ਛੋਟੇ ਜਿਹੇ ਸ਼ਹਿਰਾਂ ਮਹਾਲੀ ਚੁੰਦੇ ਕਿ ਇੱਕਦਮ ਖੁੱਲ੍ਹ ਮਿਲ ਗਿਆ ਕੇ ਸਸਿ ਕਵੀ ਆਪਾਂ ਵੀ ਉਹਨਾਂ ਨੂੰ ਫਿਰ ਲੇਟੈਸਟ ਕੈਮਰੇ ਲਾ ਦਿੰਦੇ ਹੁਣ ਏਆਈ ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਮੈਂ ਤੇ ਤੁਸੀਂ ਤਾਂ ਰੋਲ ਲਗਾ ਰਹੇ ਹੋ ਤੁਹਾਨੂੰ ਤਾਂ ਪਤਾ ਹੈ ਆਣਦੇ ਜਿਹੜੇ ਰਿਸ਼ਤੇਦਾਰ ਜਿਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਆ ਨਹੀਂ ਹੈਗਾ ਚੱਲ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਆ ਗਈ ਹੈ ਉਹ ਤੁਹਾਡੇ ਘਰੇ ਆਊਗਾ ਚਲਾਨ ਘਰੇ ਆਊਗਾ ਫਿਰ ਨਾ ਕਹੋ ਯਾਰ ਆਹ ਕਿੰਨੋਂ ਲੰਘੇ ਸੀਗੇ ਨਾਲ ਫੋਟੋ ਵੀ ਹੋਊਗੀ ਇਹ ਵੀ ਦੇਖ ਲਓ ਥੋੜਾ ਜਿਆ ਕਿ ਫੈਂਟ ਸੀਟ ਦੀ ਫੋਟੋ ਆਊਗੀ ਇਹ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸ ਉਹ ਵੀ ਪੈਸਾ ਕਮਾ ਰਹੀ ਹੈ ਅਮਰੀਕਾ ਚ ਬਹੁਤ ਸਾਰਾ ਬੋਲਿਆ ਹੈ ਤਾਂ ਮੈਂ ਇਹ ਜਦੋਂ ਆ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਪਰ ਸੋ ਫੋਟੋ ਨਹੀਂ ਆਈ ਹੋਗੀ ਸੋ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਹੈ

ਗੱਡੀਆਂ ਪੰਜਾਬੀਆਂ ਕੋਲ ਸੁਪਨਾ ਵੱਡੀਆਂ ਨੇ ਪਰ ਆਪਾਂ ਪਰਵਾਹ ਨਹੀਂ ਕਰਦੇ ਕੁਛ ਨਹੀਂ ਹੁੰਦਾ ਚੱਪ ਦੇ ਹੈਨਾ ਸੋ ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੱਤ ਇਹੀਂ ਲਿਖੀ ਸੀ ਇਹੀਂ ਨਹੀਂ ਲਿਖੀ ਸੀ ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਸਵੈਸਥ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ ਪਰ ਕਰਦੇ ਅਸੀਂ ਇਸੇ ਤਰ੍ਹਾਂ ਕਿ ਨਾ ਤਾਂ ਮੇਰੇ ਕੋ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਨਾ ਮੇਰੇ ਕਿਸੇ ਫੁੱਫੜ ਦੀ ਕੋਈ ਐਲੀਮੈਂਟ ਬੜਾ ਬੜਾ ਜਟੜੀ ਹੈ ਵਿਆਹ ਦੇ ਮਰਲੇ ਲਾਗੂ ਕਰ ਦੋ ਠੀਕ ਹੈ ਨਾ ਨਾ ਹੀ ਕੋਈ AI ਤੇ ਸਾਡਾ ਇੰਜੀਨੀਅਰ ਜਾਣਦਾ ਸਾਨੂੰ ਵੀ AI ਵਰਤ ਲੋ ਯਾਰ ਮੇਰਾ ਮੇਰੀ ਟੌਰ ਬਣ ਜਾ ਜੋ ਸਿਸਟਮ ਲੇਟੈਸਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ ਪਹਿਲਾਂ ਮੈਂ ਜਿਹੜਾ MPC ਕਾ ਮੈਂ ਜੜਬਾ ਖਨੌਰੀ ਸਮਰੂਰ ਧੂਰੀ ਭਦੌਰ ਮਹਿਲਕਲਾਂ ਤਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਇਆ ਸੀ ਕੈਮਰੇ ਵੀ ਬਿਲਕੁਲ ਕੋਆਰਡਲੈਸ ਕੈਮਰੇ ਕੋਈ ਤਾਰ ਨਹੀਂ ਉਹ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਂ 'ਚ ਤਾਂ ਕਿ ਪਤਾ ਲੱਗ ਜਾ ਰਿਹਾ ਕਿ ਇੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰਲੇ ਜਿਹਨੇ ਪੜੋਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣ ਗਈ ਸਾਨੂੰ ਕੈਮਰਾ ਦਿਖਾ ਦਿਓ ਜੀ ਰਿਕਾਰਡ ਦਿਖਾਤਾ ਤਾ ਉਹ ਅੜ ਲਿਆ ਇਹ ਤੁ ਅੱਜ ਹੁਣ ਤੱਕ ਹਾਂ ਇੰਨੇ ਬਚ ਕੇ ਇੰਨੇ ਮਿੰਟ ਤੇ ਇੱਥੋਂ ਦੀ ਲੰਗੇ ਨੇ ਉਹ ਗੱਡੀ ਚੋਰੀ ਕਰਕੇ ਲੰਗੇ ਅਸੇ ਲੋਗਾਂ ਨੇ ਤੋਂ ਫੜੀ ਗਏ ਇੱਕ ਮੈਂ ਹੋਰ ਤਾਂ ਦੱਸਦਾ ਇਹਨਾਂ ਨੇ ਕਿ ਹੋਰ ਵਧੀਆ ਗੱਲਾਂ ਵੀ ਹੁੰਦੀ ਐ ਕਿ ਅੱਜ ਤਾਂ ਪੁਲਿਸ ਸਾਹਿਬ ਖੁਸ਼ ਨੇ ਕਿ ਬਹੁਤ ਵਧੀਆ ਹੋ ਗਿਆ ਜੀ ਵੀ ਸਾਡੀ ਜੀ ਤੁਹਾਡੀ ਦੇਵਤੀ ਜਿਹੜੀ ਐ ਮੀਂਹ ਚ ਜਾਂ ਤੁਹਾਨੂੰ ਦੇ ਚ ਘੱਟ ਲੱਗੂਗੀ ਕੈਮਰਾ ਲੱਗਿਆ ਇੱਕ ਪੰਗਾ ਪੁਲਿਸ ਨਾਲ ਵੀ ਪੈਂਦਾ ਇਹਦੇ ਨਾਲ ਵਿਵਿਨ ਨਹੀਂ ਚੱਕ ਉਹ ਜੰਦਾ ਕਿ ਕਿਹੜਾ ਕਿਹੜੀ ਲੰਗ ਤੇ ਖੜਾ ਹੁਣ ਹੀ ਕਹਿੰਦੇ ਥੋੜਾ ਕੈਮਰਾ ਬੁਰਾ ਹੱਦ ਕਹੀ ਉਥੋਂ ਦਾਨੀ ਉਹ ਸਾਡੇ ਸੁਨਾਮ ਇੱਕ ਖਜਰਾ ਸਾਹਿਬ ਸੀ ਥੋੜੇ ਮਾਨ ਪ੍ਰਾਣਾ ਸੁਨਾ ਨਾ ਨੂੰ ਮੈਨੂੰ ਪਤਾ ਨਹੀਂ ਸੀ ਉਹਨੇ ਡਿਊਟੀ ਲੱਗੀ ਆਈ ਕੇ ਚੌਕ ਚ ਉੰਨਾਰੇ ਮਸ਼ਹੂਰ ਸੀਗੇ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪਦੀ ਮਨਪਸੰਦ ਚੱਪਲਾਂ ਪਾ ਕੇ ਆਇਂਦੇ ਸੀ ਤੋ ਅਸੀਂ ਕੈਮਰੇ ਲਵਾਤੇ ਤੋ ਡੀਐਸਪੀ ਸਾਹਿਬ ਨੇ ਕਹਿ ਲਿਆ ਆਈਟੀਆ ਚੌਂਕਾ ਕੈਮਰਾ ਔਨ ਕਰੀ ਆਈਟੀਆ ਚੌਂਕ ਚਲ ਕੈਮਰਾ ਤੇ ਨੇ ਇਹਨੂੰ ਲਾ ਫੋਨ ਦਾ ਸੰਫੋਨ ਲਾ ਫੋਨ ਦਾ ਸੰਫੋਨ ਲਾ ਲਿਆ ਕਨੇ ਇਹਦੇ ਪੈਰਾਂ ਤੇ ਲਾ ਕੇ ਕੈਮਰਾ ਇਹਨੇ ਤਾਂ ਕੀਤਾ ਬੂਟ ਵਰਦੀ ਵਾਲੇ ਹੈ ਨਹੀਂ ਸੀ ਉਹ ਕਹਿੰਦੇ ਦੇਖ ਲੈ ਹੌਲਦਾਰ ਸਾਹਿਬ ਤੇ ਜੀ ਐਸਪੀ ਸਾਹਿਬ ਜੇ ਆਹੰਦ ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਹੈ ਖਰਾਤ ਆਉਂਦੀ ਏ ਤੂੰ ਪਰ ਬੂਟ ਅੱਜ ਫੇਰ ਨਹੀਂ ਪਾ ਕੇ ਆ ਤੂੰ ਵਰਦੀ ਵਾਲੇ ਉਹ ਕਹਿੰਦਾ ਜੀ ਚਲੋ ਠੀਕ ਹੈ ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦੋ ਵੀ ਤੁਸੀਂ ਇਥੋਂ ਦੀ ਨਾ ਹੋਕਰ ਵੱਜਿਆ ਨਾ ਤੂੰ ਲੰਗੇ ਕਿਥੋਂ ਹੀ ਲੇਤਾ ਦੇ ਤੂੰ ਹੀ ਕਿਵੇਂ ਦੇਖ ਲਿਆ ਫਿਰ ਉਹਨੂੰ ਦੱਸਿਆ ਗਿਆ ਤਾਂ ਹਰ ਇੱਕ ਡੀਐਸਪੀ ਲੱਗਿਆ ਹੋਇਆ ਹੈ ਸੋ ਇਹਦੇ ਨਾਲੇ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਾਂ ਨਾ ਚੈੱਕ ਕਰ ਸਕਦੇ ਨੇ ਸੋ ਮੈਂ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੁਹਾਲੀ ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਤੰਗੀ ਨਾਲ ਫਰਜ਼ ਨਿਭਾਇਆ ਕਿਉਂਕਿ ਉਹਨਾਂ ਦਾ ਤੁਸੀਂ ਉਹਨੂੰ ਨੇ ਇਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਨਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋਤਾ ਇੱਕ ਵਾਰੀ ਮੈਂ ਜੋ ਤਾਰੀਆਂ ਕਰਾਂ ਚੀਲੀ ਵੀ ਚਾਹੂੰਗਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਸਾਡੇ ਐਮਪੀ ਸਾਹਿਬ ਉਹਨਾਂ ਨੇ ਸਹਿਯੋਗ ਦਿੱਤਾ ਪੁਲਿਸ ਨੇ ਤਾਂ ਚਲੋ ਨਕਸ਼ੇ ਬਣਾਉਣੇ ਹੀ ਨੇ ਕਿ ਆ ਕਰ ਸਕਦੇ ਆ ਕਰਦੇ ਸੋ ਇਹ ਸਾਰਿਆਂ ਦਾ ਇੱਕ ਟੀਮ ਵਰਕ ਹੈ ਤੁਹਾਡਾ ਸਹਿਯੋਗ ਚਾਹੀਦਾ ਹੁਣ ਤੇ ਚੰਡੀਗੜ੍ਹ ਜਿਹੜਾ ਉਹੋ ਜੇ ਚਲਾਨਾਂ ਦੀ ਗਿਣਤੀ ਬਹੁਤ ਘਟ ਗਈ ਸਿੰਡੀਨਰਸ ਕੋਲ ਲੋਕਾਂ ਨੂੰ ਪਤਾ ਲੱਗ ਗਿਆ ਤੇ ਸੇਮ ਜਿਹੜੀ ਹੈ ਆਪਾਂ ਮੁਹਾਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ ਸਾਹਿਬ ਜਰੋਪੜ ਲੁਕਿਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ ਪੀਆਈ ਦੇ ਨਾਲ ਜੋੜ ਕੇ ਟ੍ਰੈਫਿਕ ਆਪਾਂ ਲੋੜ ਹੋਈਆਂ ਮੌਤਾਂ ਜਾਂ ਸਰਕਾਰ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਤੇ ਕੋਈ ਆਸਾਨ ਨਹੀਂ ਕਰ ਰਹੇ ਇਹ ਫਾਇਦਾ ਸਰ ਸੁਰਿਸਕਾ ਕੇ ਚਲ ਮੁਹਾਲੀ ਨੂੰ ਸੇਫ ਸਿਟੀ ਬਣਾ ਜਾਂਦਾ ਤੇ मैं खुद करीबी वन में रहा रहा मेरे कुछ दोस्त मित्र तो भी बैठे हो तो, तो इस करके तो मेरे लिए करम भूमि है चलो जन्मभूमि संगर जिले च है करम भूमि इतने बतौर कलाकार जो काम तो बहुत साल मैं इत रहा सो सारे बहुत बहुत इस गल दबारक ਸੇਫਟੀ ਵਾਲਾ ਇੱਕ ਕਦਮ ਬਰਾ ਹੈ ਮੈਂ ਚਲਾਣਾ ਦੀ ਮੁਬਾਰਕਤ ਨਹੀਂ ਦੇਉਂਗਾ ਕਟਵਾਇਓ ਫਿਰ ਮੁਬਾਰਕੀ ਹੋ ਗਈ ਜੇ ਨਹੀਂ ਨਾ ਹੀ ਕਟਵਾਇਆ ਹਨਾ ਥੋੜੇ ਹੌਲੀ ਲੈਂਗੁਏਜ ਅੱਛਾ ਜਾਣਾ ਕਿਤੇ ਵੀ ਹੁੰਦਾ ਜਾਣਾ ਕਿਤੇ ਵੀ ਹੁੰਦਾ ਕਾਲੀ ਇੰਨੀ ਹੁੰਦੀ ਆ ਵੀ ਫਾਟ ਕਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੱਗ ਜਾਣ ਦੇ ਜਾਣਾ ਕਿਥੇ ਕਰੀ ਜਾਣਾ ਜੀ ਕਰੀ ਜੇ ਜਾਣਾ ਰਾਮ ਨਾਲ ਚੱਲ ਜੇ ਆਦੀ ਲਾਈਨਾਂ ਨੇ ਬਸ ਦੇ ਕੰਡੈਕਟਰ ਵਰਗੀ ਹੋ ਗਈ ਹੈ ਜ਼ਿੰਦਗੀ ਸਫ਼ਰ ਵੀ ਨਿਤਦਾ ਜਾਣਾ ਵ ਲਈ ਕਿਤੇ ਖੁੱਲ ਹੈ ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ ਚਲੋ ਠੀਕ ਹੈ ਕਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ ਕੰਮ ਤੇ ਜਾ ਰਹੇ ਹੋ ਤਾਂ ਪੰਜ ਪੰਜ 10 ਮਿੰਟ ਪਹਿਲਾਂ ਚੱਲ ਕੋ ਹੈ ਨਾ ਸੋ ਤਾਂ ਕਿ ਕੋਈ ਐਦਾਂ ਦੀ ਪਛਤਾਵੇ ਵਾਲੀ ਗੱਲ ਨਾ ਸਾਡੀ ਜ਼ਿੰਦਗੀ ਕਰੇ ਕੋਈ ਹੋ ਜੇ ਸੁਮੇਤ ਜੀ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ ਕੋਕ ਮੈਂ ਸੜਕਾਂ 'ਤੇ ਰਿਹਾ ਸਾਡੇ 17 ਸਾਲ ਦੀ ਉਮਰ 'ਚ ਨਿਕਲਿਆ ਸੀ ਘਰੋਂ ਸੜਕਾਂ 'ਤੇ ਰਿਹਾ ਮੈਂ ਤਾਂ ਸੁੱਤਾ ਤੇ ਅਭੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿੱਧਰ ਨੂੰ ਮੋੜੂ ਮੋੜੂ ਵੀ ਕੋਈ ਸਾਰਾ ਤੇ ਪੰਜਾਬ ਦਾ ਹੈ ਪਿਆ ਕਈ ਵਾਰੀ ਤਾਂ ਮੈਂ ਜੋ ਵੀ ਡਰਾਈਵਰ ਕਈ ਵਾਰੀ ਟ੍ਰੈਵਲ ਬਦਲੇ ਨੇ ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹ ਜੀ ਗੱਲ ਕਹਿੰਦਾ ਕਿ ਇੱਕ ਚੜਾਈ ਤੇ ਚੜਾਣ ਤੇ ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ ਅੱਜ ਕੁਝ 3 ਨੰਨ ਗੱਲਾਂ ਪੱਲੇ ਬੱਲਿਓ 30% ਤੁਹਾਡੀ ਜ਼ਿੰਦਗੀ ਹੋਣ ਦੇ ਚਾਂਸ ਵਾਜਣਗੇ ਚੜਾਈ ਤੇ ਮੋੜ ਤੇ ਤੇ ਢਾਣ ਤੇ ਓਵਰਟੇਕ ਨਹੀਂ ਕਰਨਾ ਕਿਉਂਕਿ ਇੱਥੇ ਤੁਹਾਡਾ ਜਿਹੜਾ ਗੈਸ ਹੈ ਉਹ ਗਲਤ ਹੋ ਜਾਂਦਾ ਚੜਾਈ ਤੇ ਤੁਸੀਂ ਕਰੋਗੇ ਤਾਂ ਤੁਹਾਡੀ ਗੱਡੀ ਦੀ ਸਪੀਡ ਘੋਲ ਹੋ ਗਈ ਜਿਹੜੀ ਮੂਹੋਂ ਆ ਰਹੀ ਹੈ ਉਹਦੀ ਤੋਂਦੀ ਸਪੀਡ ਜਾ ਰਹੀ ਹੋਗੀ ਤਾਂ ਫਿਰ ਉਹ ਜਿਹੜੀ ਟਾਈਮਿੰਗ ਆਊਟ ਹੋਊਗੀ ਤੇ ਐਕਸੀਡੈਂਟ ਭਲਾ ਅੰਤ ਕਰੋਂਗੇ ਸੇਮ ਦੂਜੇ ਪਾਸੇ ਵਾਲਾ ਲੋ ਤੁਹਾਡੀ ਗੱਡੀ ਸਪੀਡ ਜਾਣੀ ਉਹ ਜੋਗੀ ਉਹ ਗੱਡੀ ਸਪੀਡ ਘਟਾਉਂਸਾ ਨਾਲ ਆਪ ਕੋ ਗੱਡੀ ਉਸ ਟਾਈਮ ਤੇ ਸ਼ਾਇਦ ਇੱਧਰ ਆ ਜੂਗੀ ਇਸੇ ਤਰੀਕੇ ਮੋੜ ਤੇ ਆਪਾਂ ਨੂੰ ਪਤਾ ਲੱਗਦਾ ਮੋੜ ਤੇ ਓਵਰਟੇਕ ਕਰਦੇ ਆ ਤਾਂ ਬਲੈਂਕ ਸਪੌਟs ਆ ਜਾਂਦੇ ਨੇ ਬਲੈਂਕ ਸਪੌਟs ਆ ਗਏ ਤਾਂ ਜਿਹੜਾ ਪਤਾ ਹੀ ਨਹੀਂ ਹੈ ਕਿ ਅੱਗੇ ਕੀ ਆ ਗਿਆ ਸੋ ਇਸ ਕਰਕੇ ਸੇ ਸੜਕ ਸੁਰੱਖਿਆ ਜਿਹੜੀ ਹੈ ਸਾਡੇ ਲਈ ਪ੍ਰਾਇੋਰਟੀ ਹੈ ਤੁਹਾਡੀ ਜ਼ਿੰਦਗੀ ਸਾਡੀ ਜੀ ਪ੍ਰਾਇੋਰਟੀ ਹੈ ਤੇ बाकी किसे शायर ने लिखा के लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे